ਆ ਖੜਾ ਪੰਜਾਬ ਸ਼ਿੰਗਾਰ, ਚੈਟ ਜੀਪੀਟੀ ਨੇ ਪੱਚੀ ਕਰੋੜ ਕੀਮਤ ਕੱਢੀ ਆ। ਚਾਹੇ ਸਾਲਾ ਅੱਜ ਕੋਈ ਸੌ ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਇਹਦੇ ਪੈਰਾਂ 'ਚ। ਜਿਹੜੇ ਕਹਿੰਦੇ ਨੇ ਗੱਲਾਂ ਨੇ, ਆ ਪਿੱਛੇ ਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ ਡੇਢ ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ। ਤਾੜੀ ਲਾਓ। ਇਹਦੇ ਇਹਦੇ ਮੈਂ ਦਸ ਬੱਚੇ ਗਿਣਾ ਸਕਦਾ ਜਿਹੜੇ ਪੰਜਾਹ ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ ਪੰਜ ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸਰਖਾਬ ਵੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ। ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ। ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ ਦਸ ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ ਪੱਚੀ ਤੋਂ ਤੀਹ ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ ਦਸ, ਅੱਠ ਤੋਂ ਸੱਤ ਤੋਂ ਅੱਠ ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇੱਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ ਪੰਜ ਪੰਜ ਲੱਖ ਦੀਆਂ ਘੋੜੀਆਂ ਤੇ ਪੰਜਾਹ ਪੰਜਾਹ ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ ਜੇ ਵੇਚੀ ਗਏ ਤਾਂ ਨਹੀਂ ਵੇਚਦੇ। ਬੋਲੇ ਸੋ ਨਿਹਾਲ। ਵੇਚਣ ਕੇ ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ ਪੰਦਰਾਂ ਕਰੋੜ ਦਸ ਕਰੋੜ ਬੁਰਾ ਲੱਗਦਾ ਹੈ? ਸਿਰਫ ਆ ਪਿਆਰ। ਇੱਕ ਬੰਦੇ ਕਹਿੰਦੇ ਵੀ ਬਾ- ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਮੈਂ ਇੱਕ ਬੰਦੇ ਕਹਿੰਦੇ ਯਾਰ ਪੈਂਤੀ ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, ਪੰਜਾਹ ਪੰਜਾਹ ਕਿੱਲੇ ਪੰਜਾਹ ਪੰਜਾਹ ਕਿੱਲੇ ਵਾਲਿਆਂ ਲਈ ਕਦੇ ਆਏ ਇਕੱਠ ਹੋਇਆ? ਦੱਸੋ। ਬਸ ਤਾਂ ਨਹੀਂ ਵੇਚਦੇ, ਆਈ ਗੱਲ ਹੈ। ਤੇ ਕਮੇਟੀ ਦਾ, ਸਾਬੋ ਕੀ ਤਲਵੰਡੀ ਵਾਲੇ ਵੀਰ, ਸਾਰੀ ਕਮੇਟੀ ਦਾ, ਖਾਸ ਕਰਕੇ ਸਾਡੇ ਬਾਬਾ ਜੀ, ਇੱਕ ਸਾਡੇ ਆਹ ਬਾਬਾ ਜੀ ਤਾੜੀ ਮਾਰਦੇ, ਰੀਅਲ ਹਾਰਸ ਲਵਰ ਨੇ ਸਾਡੇ ਮਹਾਂਪੁਰਸ਼ ਬਾਬਾ ਜੋਰਾ ਸਿੰਘ ਜੀ ਲਈ ਜ਼ੋਰਦਾਰ ਤਾੜੀ ਮਾਰ ਦਿਓ। ਸਤਿਕਾਰਯੋਗ ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਇਹਨਾਂ ਦੇ ਪਿਆਰ ਲਈ ਲੈ ਕੇ ਆਉਣੀ ਆ। ਲਓ ਜੀ, ਹੁਣ ਦੱਸਿਓ, ਕੋਈ ਨਹੀਂ ਜੀ, ਰਾਜੂ ਸਰਪੰਚ ਤੁਹਾਡੇ ਲਈ ਖੜਾ, ਚਾਹੇ ਐਮਐਲਏ ਬਣਾਓ ਚਾਹੇ ਮੁੱਖ ਮੰਤਰੀ ਬਣਾਓ, ਤੁਹਾਡੇ ਲਈ ਆ ਜੀ। ਆਪਾਂ ਅ- ਅੱਜ ਕੰਟਰੋਵਰਸੀ ਵਾਲਾ ਬਿਆਨ ਨਹੀਂ ਹੁੰਦੇ। ਇੱਕ ਹੋਰ ਸੁਣ ਲਓ। ਹਾਂ, ਛੇ, ਸੱਤ, ਅੱਠ ਤੇ ਨੌਂ ਮਾਰਚ ਕਿੰਨਾ ਦਾ ਮੇਲਾ? ਪੰਜਾਬ ਦਾ, ਪੰਜਾਬੀਆਂ ਦਾ, ਐਨ ਆਰ ਆਈ ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ ਹੈ। ਤਾੜੀਆਂ ਲਾ ਦਿਓ। ਛੇ ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, ਸੱਤ ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, ਅੱਠ ਤਰੀਕ ਨੂੰ ਬੜੇ ਘੋੜਾ ਘੋੜੀ, ਨੌਂ ਨੂੰ ਚੈਂਪੀਅਨਸ਼ਿਪ ਤੇ ਨੌਂ ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਮੇਰੇ ਵੀਰੋ। ਲਓ ਹੁਣ ਪੰਜਾਬ ਸ਼ਿੰਗਾਰ ਆਉਣ ਲੱਗਿਆ, ਹੁਣ ਘੋੜਾ ਆਪਾਂ ਥੱਲੇ ਤਾਰਨਾ ਆ। ਹਾਂਜੀ, ਹਾਂ ਤਾਂ ਪੰਜਾਬ ਸ਼ਿੰਗਾਰ ਤਾਰਨੇ ਲੱਗਿਆ। ਹਾਂ, ਹੁਣ ਪੰਜਾਬ ਸ਼ਿੰਗਾਰ ਤਾਰਨ ਲੱਗੇ, ਥੋੜੀ ਜਗ੍ਹਾ ਬਣਾ ਲਓ।
ਛੱਡੀ ਦਾ ਛੱਡੀ ਓਏ, ਡੰਡਾ ਮੂਰੇ ਕੱਢ ਲੈ।
ਵਾਸਤਾ ਨੁਕਸਾਨ ਹੋ ਜਾਂਦਾ, ਘੋੜਾ ਦਬਦੀ ਜਾਂਦਾ, ਮੈਨੂੰ ਇੱਥੇ ਖੜਨਾ ਪੈਣਾ। ਘੋੜੇ ਤੋਂ ਪਰਾਂ ਰਹਿ, ਰੱਬ ਦਾ ਵਾਸਤਾ।